ਚੌਪਈ। ਚਛ ਨੀਰ ਕਰ ਭੀਤਰ ਪਰਾ। ਰਾਜੇ ਦੇ ਹੱਥ ਵਿੱਚ ਅੱਖ ਦਾ ਪਾਣੀ ਪਿਆ। ਵਹੈ ਸੰਕਲਪ ਦੀਜੈ ਕਰ ਧਰਾ। ਉਸੇ ਨਾਲ ਬ੍ਰਾਹਮਣ ਨੂੰ ਰਾਜੇ ਨੇ ਧਰਤੀ ਦਾ ਸੰਕਲਪ ਕਰ ਦਿੱਤਾ। ਐਸ ਤਬੈ ਨਿਜ ਦੇਹ ਬਢਾਇਓ। ਇਸ ਤਰ੍ਹਾਂ ਜਦ ਧਰਤੀ ਮਾਪਣ ਦਾ ਸਮਾਂ ਆਇਆ, ਤਦੋਂ ਬ੍ਰਾਹਮਣ ਨੇ ਆਪਣੀ ਦੇਹ ਵਧਾ ਲਈ। ਲੋਕ ਛੇਦ ਪਰਲੋਕ ਸਦਾਇਓ। ਜੋ ਇਸ ਲੋਕ ਨੂੰ ਲੰਘ ਕੇ ਪਰਲੋਕ ਤੱਕ ਜਾ ਪਹੁੰਚੀ। ਨਿਰਖ ਲੋਗ ਅਦਭੁਤ ਬਿਸਮੇ। ਇਹ ਅਦਭੁਤ ਕੌਤਕ ਵੇਖ ਕੇ ਲੋਕੀ ਹੈਰਾਨ ਹੋ ਗਏ। ਦਾਨਵ ਭੇਖ ਮੂਰਛਨ ਪਏ। ਅਤੇ ਦੈਂਤ ਵੇਖ ਕੇ ਮੂਰਛਤ ਹੋ ਗਏ। ਪਾਵ ਪਤਾਰ ਛੂਓ ਸਿਰ ਕਾਸਾ। ਉਸ ਵੇਲੇ ਬੌਣੇ ਬ੍ਰਾਹਮਣ ਦੇ ਪੈਰ ਪਾਤਾਲ ਵਿੱਚ ਸਨ ਅਤੇ ਸਿਰ ਆਕਾਸ਼ ਨੂੰ ਛੋਹਣ ਲੱਗ ਗਿਆ। ਚਕਰਿਤ ਭਏ ਲਖ ਲੋਕ ਤਮਾਸਾ। ਇਹ ਤਮਾਸ਼ਾ ਵੇਖ ਕੇ ਲੋਕੀ ਹੈਰਾਨ ਹੋ ਗਏ। ਏਕੈ ਪਾਵ ਪਤਾਰਹਿ ਛੂਆ। ਇੱਕ ਪੈਰ ਕਦਮ ਨਾਲ ਪਾਤਾਲ ਛੋਹਿਆ। ਦੂਸਰ ਪਾਵ ਗਗਨ ਲੋ ਹੁਆ। ਅਤੇ ਦੂਜਾ ਪੈਰ ਕਦਮ ਆਕਾਸ਼ ਤੱਕ ਪੂਰਾ ਹੋਇਆ। ਭੇਦਿਓ ਅੰਡ ਬ੍ਰਹਮੰਡ ਅਪਾਰਾ। ਅਪਾਰ ਅੰਡ ਰੂਪ ਬ੍ਰਹਮੰਡ ਦੋ ਕਦਮਾਂ ਵਿੱਚ ਮਿਣਿਆ ਗਿਆ। ਤਹਿ ਤੇ ਗਿਰੀ ਗੰਗ ਕੀ ਧਾਰਾ। ਉਸ ਤੋਂ ਗੰਗਾ ਦੀ ਧਾਰਾ ਧਰਤੀ ਉੱਤੇ ਡਿੱਗੀ। ਇਹ ਬਿਧ ਭੂਪ ਅਚੰਭਵ ਲਹਾ। ਰਾਜੇ ਨੂੰ ਵੀ ਇਸ ਤਰ੍ਹਾਂ ਦਾ ਅਚੰਭਾ ਹੋਇਆ। ਮਨ ਕਰਮ ਬਚਨ ਚਕਰਿਤ ਹੁਐ ਰਹਾ। ਅਤੇ ਮਨ ਬਾਣੀ ਅਤੇ ਕਰਮ ਤੋਂ ਹੈਰਾਨ ਹੋ ਰਿਹਾ। ਸੋ ਕੁਛ ਭਇਓ ਜੋ ਸੁਕਰ ਉਚਾਰਾ। ਉਹੀ ਕੁਝ ਹੋਇਆ ਜੋ ਸ਼ੁਕਰਾਚਾਰਿਆ ਨੇ ਕਿਹਾ ਸੀ। ਸੋਈ ਅੱਖੀਆਂ ਹਮ ਆਜ ਨਿਹਾਰਾ। ਉਹੀ ਹੋਇਆ ਹੈ ਅੱਜ ਮੈਂ ਅੱਖੀਆਂ ਨਾਲ ਵੇਖ ਲਿਆ ਹੈ। ਅਰਧ ਦੇਹ ਆਪਣੋ ਮਿਨ ਦੀਨਾ। ਰਾਜੇ ਨੇ ਅੱਧੇ ਕਦਮ ਲਈ ਆਪਣੀ ਦੇਹ ਮਿਣ ਦਿੱਤੀ। ਇਹ ਬਿਧ ਕੈ ਭੂਪਤ ਜਸ ਲੀਨਾ। ਇਸ ਤਰ੍ਹਾਂ ਰਾਜੇ ਨੇ ਯਸ਼ ਖੱਟ ਲਿਆ। ਜਬ ਲੋ ਗੰਗ ਜਮੁਨ ਕੋ ਨੀਰਾ। ਜਦੋਂ ਤੱਕ ਗੰਗਾ ਅਤੇ ਜਮਨਾ ਦਾ ਜਲ ਧਰਤੀ ਉੱਤੇ ਮੌਜੂਦ ਹੈ, ਤਬ ਲੋ ਚਲੀ ਕਥਾ ਜਗ ਤੀਰਾ। ਤਦੋਂ ਤੱਕ ਇਹ ਕਥਾ ਜਗਤ ਵਿੱਚ ਚੱਲਦੀ ਰਹੇਗੀ। ਬਿਸ਼ਨ ਪ੍ਰਸੰਨ ਪ੍ਰਤੱਛ ਹੋਇ ਕਹਾ। ਵਿਸ਼ਨੂੰ ਪ੍ਰਸੰਨ ਹੋ ਕੇ ਪ੍ਰਤੱਖ ਹੋਇਆ ਅਤੇ ਕਿਹਾ, ਚੋਬਦਾਰ ਦੁਆਰੇ ਹੋਇ ਰਹਾ। ਹੇ ਰਾਜਨ, ਮੈਂ ਤੇਰੇ ਦੁਆਰੇ ਉੱਤੇ ਚੋਬਦਾਰ ਹੋ ਕੇ ਰਹਾਂਗਾ। ਕਹਿਓ ਚਲੇ ਤਬ ਲਗੈ ਕਹਾਣੀ। ਅਤੇ ਇਹ ਵੀ ਕਿਹਾ ਕਿ ਤਦੋਂ ਤੱਕ ਤੇਰੀ ਇਹ ਕਹਾਣੀ ਜਗਤ ਵਿੱਚ ਚੱਲੇਗੀ। ਜਬ ਲਗ ਗੰਗ ਜਮੁਨ ਕੋ ਪਾਣੀ। ਜਦ ਤੱਕ ਗੰਗਾ ਤੇ ਜਮਨਾ ਵਿੱਚ ਪਾਣੀ ਰਹੇਗਾ। ਦੋਹਰਾ। ਜਹ ਸਾਧਨ ਸੰਕਟ ਪਰੈ ਤਹ ਤਹ ਭਏ ਸਹਾਇ। ਜਿੱਥੇ ਜਿੱਥੇ ਵੀ ਸਾਧਾਂ ਨੂੰ ਸੰਕਟ ਪੈਂਦਾ ਹੈ, ਉੱਥੇ ਉੱਥੇ ਹੀ ਪਰਮ ਸੱਤਾ ਸਹਾਇਕ ਹੁੰਦੀ ਹੈ। ਦੁਆਰਪਾਲ ਹੋਇ ਦਰ ਬਸੇ, ਭਗਤ ਹੇਤ ਹਰ ਰਾਏ। ਹਰ ਰਾਏ ਭਗਤ ਲਈ ਦੁਆਰਪਾਲ ਹੋ ਕੇ ਉਸ ਦੇ ਦਰ ਤੇ ਵਸਦਾ ਹੈ। ਚੌਪਈ। ਅਸ਼ਟਮ ਅਵਤਾਰ ਬਿਸ਼ਨ ਅਸ ਧਰਾ। ਇਸ ਤਰ੍ਹਾਂ ਵਿਸ਼ਨੂੰ ਨੇ ਅੱਠਵਾਂ ਅਵਤਾਰ ਧਾਰਨ ਕੀਤਾ। ਸਾਧਨ ਸਭੈ ਕਿਰਤਾਰਥ ਕਰਾ। ਅਤੇ ਸਾਰਿਆਂ ਸਾਧਾਂ ਨੂੰ ਸਫਲ ਮਨੋਰਥ ਕਿਰਤਾਰਥ ਕੀਤਾ। ਅਬ ਨਮਵੋ ਬਰਨੋ ਅਵਤਾਰਾ। ਹੁਣ ਮੈਂ ਨੌਵੇਂ ਅਵਤਾਰ ਦਾ ਵਰਣਨ ਕਰਦਾ ਹਾਂ। ਸੁਨੋ ਸੰਤ ਚਿਤ ਲਾਏ ਸੋ ਧਾਰਾ। ਹੇ ਸੰਤੋ, ਚਿੱਤ ਲਾ ਕੇ ਸੁਣੋ ਅਤੇ ਮਨ ਵਿੱਚ ਧਾਰਨ ਕਰੋ। ਇਤ ਸ਼੍ਰੀ ਬਚਿੱਤਰ ਨਾਟਕ ਗ੍ਰੰਥੇ ਬਾਵਨ ਅਸ਼ਟਮੋ ਅਵਤਾਰ ਬਲ ਛਲਣ ਸਮਾਪਤਮ। ਸਤ ਸ਼ੁਭਮ ਸਤ। ਇੱਥੇ ਸ਼੍ਰੀ ਬਚਿੱਤਰ ਨਾਟਕ ਗ੍ਰੰਥ ਦੇ ਅੱਠਵੇਂ ਬਾਵਨ ਅਵਤਾਰ ਦਾ ਕਥਨ, ਬਲੀ ਦੇ ਛਲਣ ਪ੍ਰਸੰਗ ਦੀ ਸਮਾਪਤੀ। ਸਭ ਸ਼ੁਭ ਹੈ। ਅਥ ਪਰਸਰਾਮ ਅਵਤਾਰ ਕਥਨੰ। ਹੁਣ ਪਰਸਰਾਮ ਅਵਤਾਰ ਦਾ ਕਥਨ। ਸ਼੍ਰੀ ਭਗਉਤੀ ਜੀ ਸਹਾਇ। ਚੌਪਈ। ਪੁਨ ਕੇਤਕ ਦਿਨ ਭਏ ਬਤੀਤਾ। ਫਿਰ ਕਿਤਨਾ ਹੀ ਸਮਾਂ ਬੀਤ ਗਿਆ। ਛਤਰਨ ਸਕਲ ਧਰਾ ਕਹੋ ਜੀਤਾ। ਛਤਰੀਆਂ ਨੇ ਸਾਰੀ ਧਰਤੀ ਨੂੰ ਜਿੱਤ ਲਿਆ। ਅਧਿਕ ਜਗਤ ਮਹਿ ਊਚ ਜਨਾਇਓ। ਉਹਨਾਂ ਨੇ ਆਪਣੇ ਆਪ ਨੂੰ ਸਾਰੇ ਜਗਤ ਵਿੱਚ ਵੱਡਾ ਕਰਕੇ ਜਣਾਇਆ। ਬਾਸਵ ਬਲ ਕਹੂੰ ਲੈਨ ਨਾ ਪਾਇਓ। ਇੰਦਰ ਬਾਸਵ ਕਿਤੋਂ ਵੀ ਬਲੀ ਲੈ ਸਕਣ ਦੇ ਸਮਰੱਥ ਨਾ ਰਿਹਾ। ਵਿਆਕੁਲ ਸਕਲ ਦੇਵਤਾ ਭਏ। ਸਾਰੇ ਦੇਵਤੇ ਵਿਆਕੁਲ ਹੋ ਗਏ। ਮਿਲ ਕਰ ਸਭ ਬਾਸਵ ਪੈ ਗਏ। ਸਾਰੇ ਮਿਲ ਕੇ ਇੰਦਰ ਕੋਲ ਗਏ ਅਤੇ ਕਹਿਣ ਲੱਗੇ ਕਿ ਛਤਰੀ ਰੂਪ ਧਰੇ ਸਭ ਅਸੁਰਨ। ਸਾਰਿਆਂ ਦੈਂਤਾਂ ਨੇ ਛਤਰੀ ਰੂਪ ਧਾਰਨ ਕਰ ਲਿਆ ਹੈ। ਆਵਤ ਕਹਾਂ ਭੂਪ ਤੁਮਰੇ ਮਨ।
ਹੇ ਰਾਜਨ, ਤੁਹਾਡੇ ਮਨ ਵਿੱਚ ਕੀ ਵਿਚਾਰ ਆ ਰਿਹਾ ਹੈ? ਸਭ ਦੇਵਨ ਮਿਲ ਕਰਿਓ ਵਿਚਾਰਾ। ਸਾਰਿਆਂ ਦੇਵਤਿਆਂ ਨੇ ਮਿਲ ਕੇ ਵਿਚਾਰ ਕੀਤਾ। ਛੀਰ ਸਮੁੰਦਰ ਕਹੋ ਚਲੇ ਸੁਧਾਰਾ। ਅਤੇ ਮਨ ਵਿੱਚ ਨਿਸ਼ਚਾ ਕਰਕੇ ਛੀਰ ਸਮੁੰਦਰ ਨੂੰ ਚੱਲ ਪਏ। ਕਾਲ ਪੁਰਖ ਕੀ ਕਰੀ ਵਡਾਈ। ਉੱਥੇ ਜਾ ਕੇ ਕਾਲ ਪੁਰਖ ਦੀ ਵਡਿਆਈ ਕੀਤੀ। ਇਮ ਆਗਿਆ ਤਹ ਤੈ ਤਿਨ ਆਈ। ਉੱਥੋਂ ਉਹਨਾਂ ਨੂੰ ਇਸ ਤਰ੍ਹਾਂ ਦੀ ਆਗਿਆ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।